ਅੱਜ ਹੀ ਖਾਂਦੇ ਆ ਮੀਟ, ਲਾਉਂਦੇ ਆ ਪੈਗ ਸੈਗ, ਡੈਡੀ ਨਾਲ ਕਰਦੇ ਆ ਗੱਲਾਂ ਬਾਤਾਂ। ਫਰਿੱਜ ਵੇਖਾਂ ਕੋਈ ਹੈਗਾ ਖਾਣ ਵਾਸਤੇ, ਇਹ ਵੇਟ ਨਹੀਂ ਹੋਣ ਡਈ। ਹਮ।
ਦਿਨਾ ਤੈਨੂੰ ਸਭ ਕੁਛ ਤੈਨੂੰ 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 ਸਿਰ ਤੇ ਚੜ ਗਿਆ ਤੂੰ। ਤੇਰਾ ਇਲਾਜ ਇਹੋ ਜਿਹਾ ਕਰੂੰ ਤੇਰਾ ਜਿਹੜਾ ਯਾਦ ਕਰੇ ਤੂੰ। ਵਿਗੜ ਗਿਆ ਤੂੰ ਜਿਹੜਾ। ਤੇਰੀਆਂ ਮੈਂ ਸੁਣ ਨਹੀਂ ਡਿਆ ਇਸ਼ਾਰਿਆਂ ਦੀ। ਠੱਗਾਂ ਦੀ ਟੋਲੀ ਤੇ ਇੱਕੋ ਹੀ ਬੋਲੀ। ਪੈਲੀਆਂ ਲੱਭਦੇ ਫਿਰਦੇ ਆਏ। ਤੁਹਾਨੂੰ ਨਾ ਦਿੱਤੀ ਇੱਕ ਤਿੜ ਵੀ ਇੱਕ ਬੰਨੇ ਦੀ। ਅਜੇ ਤੂੰ ਅਜੇ ਤੂੰ ਮੇਰੇ ਕੋਲ ਜਾਣਦਾ ਨਹੀਂ ਤੂੰ ਮੈਨੂੰ ਅਜੇ ਚੰਗੀ ਤਰ੍ਹਾਂ। ਤੇਰਾ ਤੂੰ ਮੇਰੀਆਂ ਉਤਲੀਆਂ ਉਤਲੀਆਂ ਸੁਣੀਆਂ ਅਜੇ। ਕਹਿੰਦਾ ਦਵਾਂ ਇਹਨੂੰ ਗੱਲਾਂ ਕਰਦਾ ਫਿਰਦਾ ਏ।
ਮੰਮੀ, ਮਨਜੋਤ ਕਿੱਥੇ ਗਏ ਆ?
ਕਿਉਂ, ਕੀ ਆਖਣਾ ਤੂੰ?
ਉਦਾਂ ਹੀ ਦਿਖਣ ਹੀ ਨਹੀਂ ਰਹੇ ਸੀ ਘਰ।
ਮਨਜੋਤ ਮੈਨੂੰ ਕਿਹੜਾ ਦੱਸ ਕੇ ਜਾਂਦਾ ਵਾ। ਇੱਥੇ ਬੈਠਾ ਮੈਂ ਪੁੱਛਦੀ ਰਹਿ ਗਈ, ਬੜਾ ਪਰਨਾ ਬੰਨਿਆ, ਕਿੱਥੇ ਚੱਲਿਆ ਕਿੱਥੇ ਚੱਲਿਆ? ਆਂਦਾ ਸਾਰੀਆਂ ਗੱਲਾਂ ਤੈਨੂੰ ਮੈਂ ਦੱਸ ਕੇ ਜਾਇਆ ਕਰਾਂ। ਏਦਾਂ ਹੀ ਰੌਲਾ ਰੱਪਾ ਮਾਂ ਪੁੱਤਾਂ ਨੇ ਪਾ ਲਿਆ ਤੇ ਮੈਂ ਤੇ ਅੰਦਰ ਨੂੰ ਚਲ ਗਈ ਤੇ ਪਤਾ ਨਹੀਂ ਲੱਗਾ ਕਿੱਥੇ ਚਲ ਗਿਆ ਵਾ।
ਤੇ ਮੈਂ ਕਹਿਣ ਡਈ ਵੀ ਤੁਸੀਂ ਇੱਥੇ ਲੰਮੇ ਪਏ ਆ ਵਿਹਲੇ, ਅਹ ਚਾਚੀ ਜੀ ਗਏ ਆ ਉਧਰ ਨੂੰ ਸਬਜ਼ੀ ਵੱਲ ਨੂੰ, ਤੇ ਜਾਓ ਮਗਰ ਉਹਨਾਂ ਦੇ ਨਾਲ, ਕੋ ਕਰਾ ਕਰੂ ਲਿਆ ਕਰੋ।
ਮਨਪ੍ਰੀਤ, ਤੇਰੀ ਫਰਮਾਇਸ਼ ਵਾ ਕੋਈ? ਮੇਰਾ ਆਪੇ ਜੀ ਕਰਦਾ ਤੇ ਮੈਂ ਚਲ ਜਾਣਾ ਸੀਗਾ। ਅੱਜ ਪਤਾ ਨਹੀਂ ਕੀ ਹੋਣ ਡਿਆ ਵਾ, ਤੋੜਾ ਖੋਈ ਜੀ ਲੱਗੀ, ਚੂੰਦਗੀ ਜੀ ਲੱਗੀ ਆ, ਕੋਈ ਚੰਗਾ ਨਹੀਂ ਲੱਗਣ ਡਿਆ ਮੈਨੂੰ। ਤੇ ਤੂੰ ਹੀ ਕਰਾ ਲਾ ਜਿਹੜਾ ਕੰਮ ਕਰਨ ਵਾਲਾ, ਜ਼ਰੂਰੀ ਵੀ ਮੇਰੇ ਹੱਥਾਂ ਦਾ ਹੀ ਕੰਮ ਕ- ਕੀਤਾ ਤੁਸੀਂ ਲੈਣਾ ਵਾ?
ਹਾਏ ਮੰਮੀ, ਆਪਾਂ ਤਾਂ ਕਰ ਵੀ ਲਿਆ ਵਾ। ਉਹ ਕਹਿੰਦੇ ਚੱਲ ਅੱਜ ਠੰਡਾ ਜਿਹਾ ਵਾ ਥੋੜਾ ਜਿਹਾ, ਤੇ ਚੱਲ ਮੈਂ ਜਾ ਕੇ ਸਬਜ਼ੀ ਵੱਲ ਵੇਖ ਆਵਾਂ।
ਹਾਂ ਤੇ ਫੇਰ ਚੱਲ।
ਤੁਹਾਨੂੰ ਪਤਾ ਵਾ ਕਿੰਨੀ ਆ ਚਮਾਸੇ ਜੇ ਲੱਗੇ ਆ ਹੁਣ ਅੱਜ ਕੱਲ, ਤੇ ਪਾਣੀ ਪੂਣੀ ਪਊਗਾ ਇਹਨਾਂ ਨੂੰ ਫੇਰ ਹੀ ਲੱਗਣਾ ਕੁਛ ਨਾ ਕੁਛ।
ਹਾਏ, ਪਤਾ ਨਹੀਂ ਕੀ ਹੋਣ ਡਿਆ।
ਤੇ ਦਵਾਈ ਲੈ ਆਉਣੀ ਸੀ ਫਿਰ ਜਾ ਕੇ।
ਦਵਾਈ ਨਹੀਂ, ਓਦਾਂ ਹੀ ਜਿੱਦਾਂ ਨਾ ਪਤਾ ਨਹੀਂ ਤੋੜਾ ਖੋਈ ਜੀ ਲੱਗੀ ਆ ਸਰੀਰ ਨੂੰ, ਤਾਂਹੀਓ ਤੇ ਮੈਂ ਲੰਮੀ ਪੈ ਗਈ ਆ, ਮੈਂ ਲੰਮੇ ਧਿਆਨ।
ਲੈ ਮੈਂ ਤੇ ਕਿਹਾ ਵੀ ਚੱਲ ਮੈਂ ਵਿਹਲੀ ਹੋਈ ਆ ਤੇ ਬਹਿਨੀ ਆ ਕਿਸੇ ਦੇ ਲਾਗੇ। ਜੋਤੀ ਦੀਦੀ ਵੀ ਅੰਦਰ ਵੜੇ, ਉਹ ਆ ਹੀ ਗਈ। ਚੱਲ ਗੱਲਾਂ ਬਾਤਾਂ ਕਰ ਲੈਂਦਾ ਮੰਮੀ, ਮੇਰਾ ਤੇ ਇੱਥੇ ਟਾਈਮ ਹੀ ਨਹੀਂ ਪਾਸ ਹੁੰਦਾ, ਮੈਂ ਕੀ ਕਰਾਂ?
ਨੀ ਮਨਪ੍ਰੀਤ, ਮੇਰੀ ਗੱਲ ਸੁਣ, ਮੈਂ ਤਾਂ ਅੰਦਰ ਡਈ ਖਬਰਾਂ ਸੁਣਨ, ਤੂੰ ਖਬਰ ਸੁਣੀ ਆ ਇੱਕ?
ਹਾਂਜੀ। ਅੱਛਾ, ਕਿਹੜੀ? ਮੈਂ ਨਹੀਂ ਅੱਜ ਫੋਨ ਹੀ ਨਹੀਂ ਚਲਾਇਆ।
ਉਹ ਨਾ ਦਿਨੇ ਦੁਪਹਿਰੇ ਵਿੱਚ ਨਹਾ ਧੋ ਕੇ ਪਾਠ ਕਰਨ ਡਈ ਬੁੱਢੀ ਇੱਕ, ਤੇ ਏਡੇ ਕਸਾਈ ਪਾਪੀ ਲੋਕ ਨੇ, ਲੋਕਾਂ ਨੂੰ ਨਾ ਕਿਤੇ ਮਾਸਾ ਜਿਹਾ ਤਰਸ ਨਹੀਂ ਆਉਂਦਾ, ਕਿਤੇ ਪਾਠ ਵੀ ਨਹੀਂ ਕਰਨ ਦਿੱਤਾ ਉਹਨੂੰ ਵਿਚਾਰੀ ਨੂੰ, ਤੇ ਲੁੱਟ ਮਾਰ ਕਰਕੇ ਤੇ ਸਾਰਾ ਕੁਝ ਲੈ ਕੇ ਤੇ ਨਾਲੇ ਵਿਚਾਰੀ ਨੂੰ ਮਾਰ ਦਿੱਤਾ ਹੀ ਉਹਨਾਂ ਨੇ।
ਹੂੰ। ਅੱਛਾ। ਹਾਂ। ਹਾਂ ਹਾਏ ਦੱਸ
ਏਦਾਂ ਦੀਆਂ ਖਬਰਾਂ ਆਉਂਦੀਆਂ ਆ ਹੁਣ, ਵੰਨ ਸਵੰਨੀਆਂ ਖਬਰਾਂ ਆਉਂਦੀਆਂ। ਮੈਂ ਤਾਂ ਸੱਚੀ ਜਦੋਂ ਦੀ ਵੇਖਣ ਲੱਗ ਪਈ ਨਾ, ਫਿਰ ਮੇਰਾ ਦਿਲ ਨਹੀਂ ਕਰਦਾ ਹਟਣ ਨੂੰ।
ਬਾਹਰ ਦੀਆਂ ਸੁਣੀਆਂ ਵਾ ਤੇ ਸਾਡੇ ਤੇ ਘਰ 'ਚ ਸਭ ਕੁਝ ਹੋ ਗਿਆ।
ਕੀ ਹੋਇਆ ਮੰਮੀ?
ਤੇ ਇੱਕ ਆਹ ਨਹਿਰ
ਮਨਜੋਤ ਤੇ ਆ ਮਨਜੋਤ ਗਿਆ ਦੁਕਾਨ ਤੇ ਤੇ ਉਹਨੂੰ ਨੀ ਬੰਦੇ ਪੈ ਗਏ।
ਆਹੋ ਸੱਚ।
ਤੇ ਇੱਕ ਆਹ ਨਹਿਰ ਵਿੱਚ ਆ ਨਹਿਰ ਵਿੱਚ ਸੁੱਟਤੀ।
ਲੈ ਆਪਣੀ ਖਬਰ ਦਾ ਚੇਤਾ ਹੀ ਨਹੀਂ।
ਆਹੋ ਉਹ ਤੇ ਮੰਮੀ ਹਾਂ ਆਪਣੇ ਲਾਗੇ ਬੱਬੇ ਹਾਲੀ ਲਾਗੇ ਵੱਡੀ ਨਹਿਰ ਨੀ ਜਿਹੜੀ, ਉਹਦੇ ਵਿੱਚ ਧੱਕਾ ਦੇਤਾ ਸੱਸ ਨੇ।
ਕਲਯੁੱਗ ਹੀ ਆਇਆ ਵਾ
ਪਰ ਮੰਮੀ ਜਿੰਨਾ ਮਰਜ਼ੀ ਦੀਦੀ ਕਤਲ ਕਰ ਲੋ ਨਾ, ਭਾਵੇਂ ਕਾਤਲ ਜਿੰਨਾ ਮਰਜ਼ੀ ਚਲਾਕ ਹੋਵੇ, ਕੋਈ ਪ੍ਰੂਫ ਨਾ ਛੱਡੇ, ਕੋਈ ਨਾ ਛੱਡੇ, ਪਰ ਆਪਣੀ ਜਿਹੜੀ ਪੰਜਾਬ ਦੀ ਪੁਲਿਸ ਆ ਨਾ, ਜਦੋਂ ਆਪਣੀ ਕਰਨੀ ਤੇ ਆਉਂਦੀ ਫੇਰ ਨਹੀਂ ਛੱਡਦੀ ਬੰਦੇ ਨੂੰ।
ਬਸ। ਇਹ ਨੀ ਛੱਡਦੀ, ਇਹ ਨੀ ਬਖਸ਼ਦੀ ਕਿਸੇ ਨੂੰ ਫਿਰ।
ਫਿਰ ਉਹਨੂੰ ਫਿਰ ਉਹ ਮੁੰਡਾ ਵੀ ਅਗ ਇਹ ਜੀ ਮੈਨੂੰ ਨੀ ਕੁਛ ਵੀ ਪਤਾ, ਤੇ ਇੰਨੇ ਦੀਦੀ ਬੇਸ਼ਰਮ ਉਹ ਵੀ ਫਿਰ ਬਾਅਦ ਵਿੱਚ ਪੂਰਾ ਦੱਸਣ ਵੀ ਨਾ, ਤੇ ਫੇਰ ਏਦਾਂ ਚੋਰਾਂ ਵਾਂਗੂ ਨਾ ਮੂੰਹ ਏਦਾਂ ਲੁਕਾ ਕੇ ਤੇ ਫੇਰ ਕੈਮਰੇ ਦੇ ਅੱਗੇ ਆਉਣਗੇ ਵੀ ਦੱਸ ਤੁਹਾਨੂੰ ਏਡਾ ਵੱਡਾ ਕ-
ਫਿਰ ਮੂੰਹ ਫਿਰ ਕੈਮਰੇ ਦੇ ਅੱਗੇ, ਕੈਮਰੇ ਦੇ ਅੱਗੇ ਆਉਂਦਾ ਸ਼ਰਮ ਵੀ ਆਉਂਦੀ ਫਿਰ ਉਹਨਾਂ ਨੂੰ, ਐਡਾ ਵੱਡਾ ਕਾਂਡ ਕਰ ਕਰਕੇ
ਆਹੋ। ਤੇ ਉਹੀ ਪੁਲਿਸ ਵਾਲਿਆਂ ਦੀ ਵੀ ਗਲਤੀ ਵੀ ਤੁਸੀਂ ਜਦੋਂ ਇਹ ਜਦੋਂ ਕਾਰੇ ਕਰਦੇ ਉਦੋਂ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਮਾਸਾ।
ਸ਼ਰਮ ਨਹੀਂ ਆਉਂਦੀ। ਤੇ ਉਹ ਮੇਰੇ ਨਾ ਪੇਕੇ ਪੇਕੇ ਲਾਗੇ ਇੱਕ ਖਬਰ ਸੀਗਾ, ਘਰ ਵਾਲਾ ਕਹਿੰਦਾ ਜਾ ਚਾਹ ਬਣਾ ਕੇ ਆ ਹਨਾ, ਤੇ ਉਹਨੇ ਘਰ ਵਾਲੇ ਨੇ ਕੀ ਕੀਤਾ, ਗੈਸ ਚਾਲੂ ਕਰ ਆਇਆ, ਤੇ ਉਹ ਵਿਚਾਰੀ ਨੂੰ ਪਤਾ ਹੀ ਨਹੀਂ, ਧੋਖੇ ਵਿੱਚ ਗਈ ਤੇ ਗੈਸ ਨੇ ਉਸੇ ਵੇਲੇ ਫਟ ਗਿਆ, ਤੇ ਉਹ ਵਿਚਾਰੀ ਉੱਥੇ ਸੜ ਗਈ ਨਾਲ ਹੀ।
ਹੂੰ। ਹੂੰ। ਹਾਏ ਹਾਏ ਹਾਏ। ਕਈ ਵਾਰੀ ਏਦਾਂ ਸੋਚ ਹੀ ਲਈਦਾ ਵਾ ਵੀ ਚੱਲ ਮਾੜੀ ਮੋਟੀ ਲੀਕੇਜ ਹੋਣ ਡਈ ਆ ਹਨਾ, ਸਮੈਲ ਸਮੁਲ ਆਉਂਦੀ।
ਉਹ ਕਿੱਥੋਂ ਦੀ ਖਬਰ ਵਾ? ਉਹ ਮੇਰੇ ਪੇਕਿਆਂ ਲਾਗੇ, ਪੇਕਿਆਂ ਦੇ ਨਾਲ ਹੀ। ਉਹਨੂੰ ਵਿਚਾਰੀ ਨੂੰ ਕੀ ਪਤਾ ਸੀਗਾ ਕਿ ਮੇਰਾ ਘਰ ਵਾਲਾ ਏਡਾ ਹੈਗਾ ਵਾ ਜਿਹੜਾ ਮੈਨੂੰ ਮਾਰਨਾ ਚਾਹੁੰਦਾ ਵਾ।
ਪਰ ਦੀਦੀ ਕੋਈ ਨੀ- ਹੂੰ। ਓਦਾਂ ਜਿੰਨੇ ਮਰਜ਼ੀ ਨਾ ਅਹ ਮਾੜੇ ਕਰਮ ਕਰ ਲੋ, ਸਜ਼ਾ ਤਾਂ ਇੱਥੇ ਹੀ ਮਿਲਣੀ ਆ।
ਸਾਰਾ ਕੁਝ ਇੱਥੇ ਹੀ ਆ,
ਜੇ ਤੇ ਪੁਲਿਸ ਨੇ ਫੜ ਲਿਆ ਤੇ ਪੁਲਿਸ ਕੋ ਮਿਲ ਜਾਣੀ, ਕਾਨੂੰਨੀ ਸਜ਼ਾ ਮਿਲ ਜਾਣੀ ਆ, ਤੇ ਜੇ ਨਹੀਂ ਤੇ ਫਿਰ ਉਹ ਪ੍ਰਮਾਤਮਾ ਤੇ ਹੈਗਾ ਹੀ ਆ। ਕਈ ਵਾਰੀ ਲੱਗਦਾ ਵਾ ਵੀ ਨਹੀਂ ਹੈਗਾ, ਪਰ ਹੈਗਾ ਜ਼ਰੂਰ ਆ।
ਪਰ ਹੈਗਾ ਆ, ਵੇਖੀ ਅੱਜ ਨਹੀਂ ਕੱਲ ਨੂੰ ਨੀ ਸਜ਼ਾ ਮਿਲ ਕੇ ਹੀ ਰਹਿਣੀ। ਮਨਪ੍ਰੀਤ ਮੇਰੀ ਗੱਲ ਸੁਣ, ਸੌ ਗੱਲਾਂ ਦੀ ਇੱਕੋ ਗੱਲ ਆ, ਨਰਕ ਸਵਰਗ ਇੱਥੇ ਹੀ ਆ। ਜਿਹੜਾ ਚੰਗੇ ਕੰਮ ਕਰੂਗਾ ਨਾ, ਉਹਦੇ ਨਾਲ ਵੀ ਰੱਬ ਸਾਵਾਂ ਬਰਾਬਰ ਆ। ਜਿਹੜਾ ਮਾੜੇ ਕੰਮ ਕਰੂ ਨਾ, ਉਹਨੂੰ ਸਜ਼ਾ ਮਿਲਣੀ ਜ਼ਰੂਰ ਆ।
ਹਾਂ।
ਅੱਜ ਨਹੀਂ ਤੇ ਕੱਲ ਨੂੰ ਵੇਖੀ ਸਹੀ, ਇੱਥੇ ਸਾਰਾ ਕੁਝ ਹੈਗਾ ਵਾ। ਅੱਖੀ ਵੇ- ਵੇਖਣਾ, ਕੀ ਕਹਿੰਦੇ ਨੇ, ਅਸੀਂ ਨਾ ਵੇਖਾਂਗੇ ਜੱਗ ਤੇ ਵੇਖੂਗਾ ਨਾ।
ਹੂੰ। ਕਿਉਂਕਿ ਮਰਦਾ ਬੰਦਾ ਕਿੰਨੇ ਸ਼ਰਾਫ ਦਿੰਦਾ ਵਾ, ਕਿੰਨੇ ਤਰਲੇ ਪਾਉਂਦਾ ਵਾ ਹਨਾ, ਵੇਖਣ ਵਾਲੇ ਨੂੰ ਤਰਸ ਹੀ ਆ ਜਾਂਦਾ।
ਬਸ ਹਾਂ, ਜਾਨ ਐਵੇਂ ਨਿਕਲ ਜਾਂਦੀ ਕਿਤੇ, ਜਾਨ ਬੜੀ ਔਖੀ ਨਿਕਲਦੀ ਬੰਦੇ ਦੀ।
ਤੇ ਹੋਰ ਆ ਵੀਡੀਓ ਵੇਖੀ ਦੀਆਂ ਕਈ ਵਾਰੀ ਹਨਾ, ਜਾਨਵਰਾਂ ਦੇ ਬੱਚਿਆਂ ਨੂੰ ਕੁਛ ਹੋਣ ਡਿਆ ਹੋਵੇ ਜਾਂ ਜਾਨਵਰਾਂ ਨੂੰ ਹੀ ਹੋਣ ਡਿਆ ਹੋਵੇ, ਕਿੱਦਾਂ ਦਿਲ ਹੋਣ ਡਿਆ ਹੁੰਦਾ ਵਾ ਵੀ ਹਾਏ ਮੈਂ ਜਾ ਕੇ ਇਹਨੂੰ ਫੜ ਲਾਂ।
ਫੜ ਲਵਾਂ।
ਜਾਂ ਜੇ ਕੋਈ ਮਾਂ ਹੀ ਆਪਣੇ ਬੱਚੇ ਨੂੰ ਕੁੱਟਣ ਡਈ ਹੋਵੇ, ਉਹ- ਉਹਦੀ ਵੀਡੀਓ ਆ ਜਾਏ ਤੇ ਕਿੰਨਾ ਹਨਾ ਦਿਲ ਹੁੰਦਾ ਵਾ, ਹਾਏ ਕਿੱਦਾਂ ਦੀ ਮਾਂ ਵਾ, ਆਪਣੇ ਬੱਚੇ ਨੂੰ ਕਿੱਦਾਂ ਕੁੱਟਣ ਡਈ ਆ, ਵੀ ਅਸੀਂ ਜਾ ਕੇ ਬਚਾ ਲਈਏ ਇਹਨੂੰ, ਗਲ ਨਾ ਲਾ ਲਈਏ।
ਤੇ ਉਹੀ ਗੱਲ ਆ ਨਾ, ਜਿਹੜਾ ਮਾਰਨ ਲੱਗਦੇ ਨਾ ਉਹ ਸੋਚਦੇ ਨੀ ਕੁਝ ਵੀ, ਇੰਨਾ ਨੀ ਸੋਚਦੇ ਤੇ ਬਾਅਦ ਵਿੱਚ ਸਾਡਾ ਕੀ ਹਾਲ ਹੋਣਾ ਵਾ।
ਤੇ ਜਿਹੜੇ ਬਾਬੇ ਆ- ਆਏ ਆ, ਬਾਬੇ ਆਏ ਸੀ।
ਕਿਹੜੇ ਬਾਬੇ ਤਾਈ ਜੀ?
ਕਿਹੜੇ ਬਾਬੇ?
ਸੱਚ ਦੀਦੀ, ਅਸੀਂ ਤੇ ਆਹ ਲੋਕਾਂ ਦੀਆਂ ਗੱਲਾਂ ਦੀ ਟੈਨਸ਼ਨ ਲੈ ਕੇ ਬੈਠੇ, ਮੈਨੂੰ ਤੇ ਫੇਰ ਬੜੀਆਂ ਆਵਾਜ਼ਾਂ ਸੁਣਦੀਆਂ ਸੀ।
ਤੁਸੀਂ ਆਂਦੀਆਂ ਸੀ ਬਾਬੇ, ਤੁਸੀਂ ਆਂਦੀਆਂ ਸੀ ਬਾਬੇ ਸੱਦਣੇ ਆ।
ਤੇ ਬਾਬੇ ਮੰਮੀ ਅਹ ਸੱਦ ਲੈਣੇ ਸੀਗੇ ਜੇ ਕਿਤੇ ਮਿਲੇ ਸੀ, ਟੱਕਰੇ ਸੀਗੇ ਰਾਹ ਰੂਹ ਚ ਤੇ
ਨਹੀਂ ਨਹੀਂ,
ਕਰ ਲੈ ਆਉਣੇ ਸੀਗੇ।
ਮੈਨੂੰ ਨਾ ਜਿੱਦਾਂ ਸੁਪਨਾ ਹੀ ਆ ਆ ਬੈਠੀ ਨੂੰ ਜਿੱਦਾਂ ਸੁਪਨਾ ਆਉਣ ਡਿਆ ਖਰੇ ਬਾਬੇ ਸੱਦਣੇ ਬਾਬੇ।
ਹਾਏ ਹਾਏ ਤਾਈ, ਤੁਹਾਡੀ ਵੀ ਗੱਲ ਕਰਨ ਵਾਲੀ ਆ, ਤੁਹਾਨੂੰ ਸ- ਬੈਠਿਆਂ ਨੂੰ ਸੁਪਨੇ ਆਉਣ
ਹਾਂ, ਇੰਨੀਆਂ ਗੱਲਾਂ ਕਰਨ ਦੇ।
ਨੀ ਭੈਣ ਆਵੇ ਤੁਹਾਡੇ ਗਾੜੀਆਂ, ਦਫਾ ਹੋ ਜਾਓ ਇੱਥੋਂ।
ਲੱਗ ਪਏ ਆ।
ਤੁਸੀਂ ਚੰਗਾ ਮੇਰੇ ਲਾਗੇ ਮੇਰੇ ਕੰਨ ਖਾਦੇ ਦੋਵਾਂ ਜਾਣੀਆਂ ਨੇ, ਮੈਨੂੰ ਦਿਮਾਗ ਖਰਾਬ ਕਰ ਦਿੱਤਾ ਮੇਰਾ। ਮੇਰਾ ਤੇ ਅੱਗੇ ਨਹੀਂ ਮਨ ਚੰਗਾ, ਮੇਰੇ ਤੇ ਕਿਤੇ ਜੀ ਨੂੰ ਕੋ ਹੋਣ ਡਿਆ, ਟੈਨਸ਼ਨ ਜੀ ਟੈਨਸ਼ਨ ਜੀ, ਚੋਂਦਗੀ ਜੀ ਚੋਂਦਗੀ ਜੀ ਲੱਗੀ ਆ।
ਤੁਹਾਨੂੰ ਕਾਹਦੀ ਚੌਂਦਗੀ ਲੱਗੀ ਆ?
ਕੀ ਪਤਾ ਤੁਸੀਂ ਆਣ ਕੇ ਕੀ ਇੱਕ ਜਾਣੀ ਇੱਧਰ ਕੰਨਾਂ 'ਚ ਦੂਜੀ ਇੱਧਰ ਭਾਸ਼ਣ ਦੇਈ ਜਾਂਦੀ ਆ, ਮੈਂ ਉੱਧਰ ਜਾ ਕੇ ਕਰ ਲਓ ਗੱਲਾਂ, ਮੇਰੇ ਸਰਾਣੇ ਚੜ ਕੇ ਕਰਨੀਆਂ ਤੁਸੀਂ।
ਤੇ ਜੇ ਤੇ ਜੇ ਅਸੀਂ ਨਾ ਤੁਹਾਡੇ ਲਾਗੇ ਬਈਏ, ਤੁਸੀਂ ਫਿਰ ਕਹਿੰਦੇ ਮੇਰੇ ਲਾਗੇ ਬਹਿੰਦੀਆਂ ਨਹੀਂ। ਜੇ ਅਸੀਂ ਤੁਹਾਡੇ ਲਾਗੇ ਬਹਿ-
ਤੁਸੀਂ ਤੇ ਆਣ ਕੇ ਕੋਈ ਚੱਜ ਦੀ ਗੱਲ ਹੀ ਨਹੀਂ ਕਰਦੀਆਂ, ਫਲਾਨਾ ਮਰ ਗਿਆ, ਉਹ ਮਰ ਗਿਆ, ਆ ਮਰ ਗਿਆ, ਜਿੰਨਾ ਮਰਨਾ ਮਰ ਗਏ। ਚਾਹ ਪਿਆਲਣ ਲੱਗੇ ਗੈਸ ਅੱਗ ਲੱਗ ਗਈ ਫਲਾਨ, ਜਿਹੜੀ ਮਰਨ ਤੇ ਆਈ ਉਹ ਰਹੀ ਕਦੋਂ, ਮਰ ਗਈ ਹੋਊ ਕੋਈ।
ਐਵੇਂ ਹੀ ਮਰ ਗਿਆ ਤਾਈ। ਬਸ ਉਹਨਾਂ ਦੀ ਜਾਨਾਂ ਦਾ ਕੋਈ ਮੁੱਲ ਹੀ ਨਹੀਂ ਹੈਗਾ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੋ?
ਤੇ ਤੇਰੇ ਪੇਕਿਆਂ ਤੇਰੇ ਪੇਕਿਆਂ ਦੀ ਖਬਰ ਵਾ ਤੂੰ ਸੁਣੀ ਯਾਰ, ਤੂੰ ਆਪਣੀ ਸੱਸ ਨੂੰ ਜਾ ਕੇ ਦੱਸ। ਮੇਰੇ ਕੀ ਕੰਨ ਚ ਵਾਲਾ ਪਾਉਣ ਡਈ ਲਾਗੇ, ਨਾਲੇ ਮੇਰੀ ਕੁੜੀ ਨੂੰ ਡਈ ਗੁੱਸਾ ਚੜਾਉਣ, ਨਾਲੇ ਉਹਨੂੰ ਟੈਨਸ਼ਨ ਚ ਪਾਉਣ ਡਈ ਆ ਵੀ ਆਇਆ ਏਦਾਂ ਏਦਾਂ।
ਹਾਏ ਹਾਏ।
ਤੂੰ ਨਾ ਇਹਦੀਆਂ ਗੱਲਾਂ ਦਾ ਅਸਰ ਕਰ।
ਪਰ ਪਰ ਮੰਮੀ ਆਲੇ ਦੁਆਲੇ ਵਿੱਚ ਕੀ ਹੋਣ ਡਿਆ ਨਾ ਖਬਰਾਂ ਪਤਾ ਹੋਣੀਆਂ ਚਾਹੀਦੀਆਂ। ਕੀ ਪਤਾ ਕੱਲ ਨੂੰ ਅਸੀਂ ਇੱਥੇ ਪਾਠ ਕਰਨ ਬੈਠੀਆਂ ਹੋਈਆਂ ਜਾਂ ਓਦਾਂ ਹੀ ਏਦਾਂ ਹੀ ਹੁਣ ਬੈਠੀਆਂ ਹੋਈਏ ਤੇ ਕੋਈ ਬੂਹਾ ਖੋਲ ਕੇ ਆ ਜਾਏ ਤੇ ਗਲੇ ਵੜ ਜੇ ਸਾਡੇ। ਜੇ ਪਤਾ ਹੋਵੇ ਤੇ ਬੰਦਾ ਜਨਾਨੀ ਅੱਗੋਂ ਬੰਦੇ ਨੂੰ ਪੈ ਤੇ ਜਾਂਦੀ ਆ।
ਕੱਖ ਨਹੀਂ ਹੁੰਦਾ ਤੁਹਾਨੂੰ।
ਬਸ।
ਉਹ ਕਿਹੜੇ ਬੰਦੇ ਕਿਹੜੇ ਜ਼ਿਆਦਾ ਕੁਛ ਖਾਂਦੇ ਆ, ਅੱਜ ਕੱਲ ਨਸ਼ੇ ਹੀ ਖਾਂਦੇ ਆ।
ਆਹੋ ਤੇ ਫਿਰ ਜਦੋਂ ਤੁਹਾਨੂੰ ਫਿਰ ਪਤਾ ਹੀ ਆ ਨਾ, ਤੁਸੀਂ ਆਪਣੇ ਆਪੇ ਕੰਮ ਕਰੋ, ਮੈਨੂੰ ਨਾ ਸਤਾਓ। ਜਾਂ ਚਲ ਜਾਓ, ਮੈਨੂੰ ਪਤਾ ਨਹੀਂ ਕੀ ਹੋਣ ਡਿਆ ਵਾ। ਜਾਂ ਚਲ ਜਾਓ ਮੇਰੇ ਲਾਗੇ, ਮੈਂ ਤੁਹਾਨੂੰ ਕਿੰਨੀ ਵਾਰ ਕਹੀ ਜਾਨੀ ਜਾਓ।
ਉਦਾਂ ਦੀਦੀ ਇੱਕ ਆਪਾਂ ਡਾਂਗ ਡੂੰਗ ਜੀ ਤੇ ਦਾਤਰ ਦੂਤਰ ਜਿਹਾ ਰੱਖ ਲਈਏ।
ਡਾਂਗ ਰੱਖਣੀ ਕੀ ਕਰਨ ਨੂੰ ਆ, ਮੇਰੇ ਮਾਰੋ ਸਿਰ 'ਚ, ਮੇਰੀ ਮਾਰੋ ਧੌਣ 'ਚ। ਜਾਂ ਚਲ ਜਾਓ ਤੇ ਤੁਹਾਨੂੰ ਮੈਂ ਕਿੰਨੀ ਵਾਰ ਆਖਿਆ ਵਾ।
ਤਾਈ ਮੇਰੀ ਗੱਲ ਸੁਣੋ, ਅਸੀਂ ਤੁਹਾਡੇ ਮਾੜੀ ਜਿਹੀ ਡਾਂਗ ਮਾਰਤੀ ਨਾ, ਸਾਰੇ ਪਿੰਡ 'ਚ ਰੌਲਾ ਪੈ ਜਾਣਾ ਵਾ। ਜੇ ਰੱਬ ਡਾਂਗ ਮਾਰਦਾ ਨਾ, ਉਦੋਂ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਬੰਦੇ ਨੂੰ ਕੀ ਹੋ ਜਾਣਾ ਵਾ।
ਤੇ ਰੱਬ ਕਿਹਨੂੰ ਡਾਂਗ ਮਾਰੂਗਾ? ਮੈਂ ਕੋਈ ਮਾੜਾ ਕੰਮ ਕੀਤਾ ਵਾ? ਉਹ ਤੇ ਤੁਹਾਡੀਆਂ ਗੱਲਾਂ ਤੋਂ ਨਹੀਂ ਡਾਂਗ ਰੱਖਣੀ ਚਾਹੀਦੀ, ਉਹ ਰੱਖਣੀ ਚਾਹੀਦੀ। ਮੇਰਾ ਜੋ ਸਿਰ ਖਾਦਾ ਵਾ ਮੈਂ ਤਾਂ ਕਿਹਾ ਵਾ। ਅਸੀਂ ਨੀ ਇਹੋ ਜਿਹੇ ਨਾ ਕੰਮ ਕੀਤੇ ਤੇ ਨਾ ਹੀ ਕਰਨੇ ਤੇ ਨਾ ਸਾਡੇ ਲਾਗੇ ਇਹੋ ਜਿਹੀਆਂ ਖਬਰਾਂ ਹੀ ਦੋ।
ਫਿਰ ਤੁਹਾਨੂੰ ਕਾਹਦੀ ਟੈਨਸ਼ਨ ਲੱਗੀ ਆ? ਤੁਸੀਂ ਕਹਿੰਦੇ ਮਿੰਟ ਕੁ ਤੁਹਾਨੂੰ ਚੌਂਦਗੀ ਲੱਗੀ ਆ।
ਉਹ ਤੇ ਮੈਨੂੰ ਓਦਾਂ ਹੀ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਏਦਾਂ ਹੋਣ ਡਿਆ, ਗੱਲਾਂ ਸੁਣ ਸੁਣ ਕੇ।
ਚੱਲ ਦੀਦੀ ਐਵੇਂ ਨਾ ਮੰਮੀ ਨੂੰ ਟੈਨਸ਼ਨ ਦੋ। ਨਾਲੇ ਮੰਮੀ ਤੁਸੀਂ ਨਾ ਟੈਨਸ਼ਨ ਲਓ, ਤੁਸੀਂ ਕਿਹੜੀ ਆਪਣੀ ਨਹੁੰ ਮਾਰੀ ਆ? ਤੁਸੀਂ ਤੇ ਇੰਨਾ ਕਰਦੇ ਸੀਗੇ, ਹੁਣ ਮੇਰੇ ਨਾਲ ਅੱਗੇ ਇੰਨਾ ਕਰਦੇ ਜੇ।
ਇਹੋ ਤੇ ਮੈਂ ਗੱਲ ਕਹਿਣ ਡਈ ਆ, ਮੈਂ ਕਿਹਾ ਵੀ ਕੋਈ ਗੱਲ ਨੀ ਕਿ ਮੈਨੂੰ ਤੇ ਓਦਾਂ ਹੀ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਟੈਨਸ਼ਨ ਆਈ ਜਾਣ ਡਈ ਵੀ ਹਾਏ ਕਿੱਦਾਂ ਦੀਆਂ ਖਬਰਾਂ ਦੱਸਣ ਡਈਆਂ ਵੀ ਕੀ ਕੁਛ ਦੁਨੀਆ ਤੇ ਹੋਣ ਡਿਆ ਵਾ।
ਚਲੋ ਟੈਨਸ਼ਨ ਨਾ ਲਓ।
ਜਾਓ ਚੱਲ ਜਾਓ।
ਮੈਂ ਚੱਲੀ।
ਤਾਈ ਓਦਾਂ ਇੱਕ ਗੱਲ ਨਾ ਮੈਨੂੰ ਸ਼ੱਕ ਪੈਂਦਾ ਵਾ, ਤੁਸੀਂ ਮਾਰਿਆ ਅਮਨ ਨੂੰ।
ਜੋਤੀ, ਕਿਹੜੇ ਹਿਸਾਬ ਨਾਲ ਗੱਲ ਮੈਨੂੰ ਲਾ ਕੇ ਗਈ ਆ? ਕੋਈ ਗੱਲ ਨਹੀਂ, ਕੀ ਪਤਾ ਤੇਰੇ ਤੇ ਕਿੱਦਾਂ ਦੇ ਟਾਈਮ ਆਉਣੇ ਅਜੇ, ਕੀ ਪਤਾ ਤੇਰੀ ਸੱਸ ਨੇ ਤੇਰੇ ਨਾਲ ਅਜੇ ਕੀ ਕੁਛ ਕਰਨਾ ਵਾ। ਹਾਏ ਰੱਬਾ, ਬਾਬੇ ਆਏ ਸੀ। ਹਾਏ, ਅਮਨ ਸੱਚੀ ਮਰ ਗਈ ਹੋਊਗੀ? ਨਹੀਂ ਨਹੀਂ, ਅਮਨ ਹੈਗੀ ਆ। ਹਾਏ, ਮਨਜੋਤ ਕਿੱਥੇ ਚਲ ਗਿਆ ਵਾ? ਆਂਦੀਆਂ ਪੁਲਿਸ ਲੈ ਜਾਂਦੀ ਆ। ਕਿੰਨਾ ਕੁ ਮੈਨੂੰ ਦੱਸ ਗਈਆਂ ਵਾ। ਹਾਏ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਣ ਡਈ। ਪਰ ਨਹੀਂ, ਕੁਛ ਨਹੀਂ ਹੋਣ ਲੱਗਾ। ਜੇ ਮੈਂ ਹੁਣ ਤੋਂ ਫਿਕਰ ਕਰਨ ਲੱਗੀ, ਮੇਰਾ ਤੇ ਸਰ ਗਿਆ। ਅੱਛਾ, ਕੋਈ ਗੱਲ ਨਹੀਂ, ਪੁਲਿਸ ਦੀ ਗੱਲ ਕਰਦੀਆਂ ਨਾ, ਪੁਲਿਸ ਨੂੰ ਤਾਂ ਮੈਂ ਚੁਟਕੀ ਨਾਲ ਚੁਟਕੀ ਨਾਲ ਨਹੀਂ ਪਤਾ ਲੱਗਣ ਦੇਣਾ ਕਿਸੇ ਗੱਲ ਦਾ। ਮੈਂ ਤੇ ਆਪਣੇ ਮਨਜੋਤ ਨੂੰ ਨਹੀਂ ਕਿਸੇ ਗੱਲ ਦਾ ਪਤਾ ਲੱਗਣ ਦਿੱਤਾ, ਆਪਣੇ ਘਰ 'ਚ ਇੱਥੇ ਨਹੀਂ ਕਿਸੇ ਦੇ ਕੰਨ ਪੜਾਸ ਪਾਈ, ਤੇ ਪੁਲਿਸ ਕੀ ਆ ਮੇਰੇ ਗਾੜੀ? ਕੱਖ ਨਹੀਂ ਹੋਣਾ, ਸਭ ਕੁਝ ਹੋਊਗਾ, ਬਾਬੇ ਦੀ ਬੱਲੇ ਬੱਲੇ ਹੀ ਆ। ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਦਵਿੰਦਰੇ, ਤੂੰ ਹੁਣੇ ਬਹਿ ਗਈ, ਤੂੰ ਤੇ ਫਿਰ ਇੱਥੇ ਹੀ ਬਹਿ ਜਾਣਾ ਵਾ। ਅਜੇ ਤੇ ਕੀਤਾ ਗਾੜੀ ਕੀ ਕੋ ਹੋਣਾ ਤੇ ਮੈਂ ਕਿੱਦਾਂ ਚੱਲਣਾ ਵਾ। ਤਗੜੀ ਹੋ ਤਗੜੀ ਆ, ਕੋਈ ਗੱਲ ਨਹੀਂ ਆ, ਬੰਦਿਆਂ ਨਾਲ ਹੀ ਹੁੰਦੀਆਂ ਵਾ। ਹੁਣ ਇਹ ਆ ਗਈ, ਇਹਨੇ ਪਤਾ ਨਹੀਂ ਕੀ ਆਖਣਾ ਆਣ ਕੇ, ਘੜੀ ਲੰਮੇ ਨਹੀਂ ਪੈਣ ਦੇਣਾ ਕਿਸੇ ਨੂੰ।
ਭੈਣ ਜੀ ਬੈਠੇ ਜੇ?
ਆਹੋ ਦਲਵੀਰੋ, ਬੈਠੀ ਆ।
ਮੈਂ ਹਵੇਲੀ ਗਈ ਹਾਂ, ਵੱਲਾਂ ਵੁੱਲਾਂ ਬੀਜੀਆਂ ਸੀਗੀਆਂ ਤੇ ਪਾਣੀ ਪੂਣੀ ਮੈਂ ਲਾ ਕੇ ਤੇ ਆਈ ਹਾਂ।
ਅੱਛਾ। ਆ ਚੱਲ ਚੰਗਾ ਹੋਇਆ ਕਿ ਗਰਮੀ ਆ।
ਆ ਭੈਣ ਜੀ, ਮੈਂ ਨਾ ਭਾਨੇ ਘਰ ਚਲ ਗਈ ਹਾਂ ਤੇ ਉਹਦੀ ਮਾਂ ਬੜੀ ਬਿਮਾਰ ਸੀਗੀ ਤੇ ਉਹਦਾ ਚੂੜਾ ਟੁੱਟ ਉਹਦਾ ਚੂੜਾ ਵੀ ਟੁੱਟ ਗਿਆ ਵਾ ਤੇ ਮੰਜੇ ਤੇ
ਅੱਛਾ, ਉਹਨੂੰ ਕੀ ਹੋਇਆ ਵਾ?
ਹਾਲੇ ਫਰਕ ਨਹੀਂ ਪਿਆ ਕੋਈ ਵੀ?
ਆ। ਨਾ ਮਾਸਾ ਫਰਕ ਨਹੀਂ ਪਿਆ ਹੈਗਾ ਤੇ ਉਹਦੀ ਨੂੰਹ ਤੇ ਉਹਨੂੰ ਸਾਂਭਦੀ ਹੈ ਨੀ ਗੀ।
ਤੁਸੀਂ ਮੰਮੀ ਆਪ ਹੀ ਦੱਸਦੇ ਹੁੰਦੇ ਸੀਗਾ, ਜਦੋਂ ਸੱਸ ਉਹ ਸੱਸ ਨੂੰ ਨਹੀਂ ਸਾਂਭਦੀ ਤੇ ਗਾੜੀ ਨੂੰਹ ਨੇ ਉਹਨੂੰ ਹੁਣ ਕਿੱਥੇ ਸਾਂਭਣਾ ਵਾ?
ਹਮ। ਆਹੋ, ਜਦੋਂ ਉਹਨੇ ਨਹੀਂ ਸਾਂਭਿਆ, ਉਹਨੇ ਵੀ ਨਹੀਂ ਸਾਂਭਿਆ, ਉਹਨੂੰ ਤਾਂ ਭਾਵੇਂ ਕੀੜੇ ਚੱਲ ਜਾਣ ਪਏ ਨੂੰ।
ਇੱਥੇ ਹੀ ਆ ਸਾਰਾ ਕੁਝ, ਲੇਖਾ ਜੋਖਾ ਇੱਥੇ ਹੀ ਆ ਬੰਦੇ ਦਾ।
ਆਹੋ, ਇੱਥੇ ਕੀੜੇ ਚੱਲ ਜਾਣੇ। ਉਹ ਪਈ ਮੰਜੀ ਤੇ ਬਹੁਤ ਹੀ ਗਲੀ ਸੜੀ ਆ, ਕਿਤੇ ਵੇਖਿਆ ਨਹੀਂ ਜਾਂਦਾ ਜੋਤੀ ਉਹਦੇ ਵੱਲ।
ਆਹ ਆ ਵੀ ਕੋਈ ਜ਼ਿੰਦਗੀ ਉਹਦੀ।
ਹਾਏ ਦਲਬੀਰੋ, ਇੱਥੇ ਹੀ ਆ ਸਾਰਾ ਕੁਝ।
ਹਾਂ, ਇੱਥੇ ਹੀ ਕਿ ਸਾ- ਇੱਥੇ ਹੀ ਭੁਗਤ ਜਾਈਦਾ ਕਿ।
ਤਾਈ ਇੱਥੇ ਹੀ ਆਪਣੀ ਅੱਖੀ ਵੇਖਣ ਦੇ ਅਸੀਂ, ਜਦੋਂ ਮੇਰਾ ਵਿਆਹ ਹੋਇਆ ਸੀ ਨਾ ਉਦੋਂ ਦੀ ਗੱਲ ਜੇ, ਮੰਮੀ ਮੈਨੂੰ ਸਾਰਾ ਕੁਝ ਦੱਸਦੀ ਹੁੰਦੀ ਉਹਨਾਂ ਬਾਰੇ।
ਆਹੋ, ਹਾਂ,
ਤੇ ਵੇਖ ਲਓ ਹੁਣ ਆਪਣੀ ਅੱਖੀ ਵੇਖਣ ਦੇ ਆ, ਕੀੜੇ ਚੱਲਣ ਦੇ ਆ ਵਿਚਾਰੀ ਨੂੰ।
ਫਿਰ ਆਪਣਾ ਕੀਤਾ ਪਾਈਦਾ ਵਾ।
ਤੇ ਜਦੋਂ ਉਹਨੇ ਨਹੀਂ ਸਾਂਭਿਆ ਗਾੜੀ ਤਾਂ ਨੂੰਹ ਨੇ ਕਿੱਥੋਂ ਗਾੜੀ ਸਾਂਭਣਾ ਸੀਗਾ? ਇਹ ਤਾਂ ਰੀਤ ਹੀ ਆ ਘਰ ਦੀ, ਜਿੱਦਾਂ ਤੋਰਾਂਗੇ ਤੁਰੀ ਜਾਂਦੀ ਆ ਬਸ।
ਬਸ ਆ ਤੇ ਮੇਰੇ ਕੋਲ ਤਾਂ ਉੱਥੇ ਬੈਠਾ ਨਹੀਂ ਗਿਆ।
ਹਾਂ ਮੰਮੀ, ਤਾਈ ਨੂੰ ਕੀ ਹੋਣ ਡਿਆ?
ਆ ਭੈਣ ਜੀ ਕੀ
ਤਾਈ ਜੀ,
ਭੈਣ ਜੀ ਕੀ ਗੱਲ ਹੋਈ ਆ?
ਤਾਈ
ਜਾ ਜੋਤੀ ਪਾਣੀ ਲਿਆ। ਜੋਤੀ ਭੈਣ ਜੀ, ਭੈਣ ਜੀ ਉੱਠੋ, ਪਾਣੀ ਪੀ ਲਓ।
ਠਾਲੋ ਠਾਲੋ।
ਤੁਹਾਨੂੰ ਕੀ ਗੱਲ ਆ, ਤੁਹਾਨੂੰ ਦੱਸਣ ਡਏ ਆ ਹੈਂ?
ਹਾਏ ਮਨਪ੍ਰੀਤ, ਛੇਤੀ ਆ, ਤੇਰੀ ਸੱਸ ਨੂੰ ਕੁਝ ਹੋ ਗਿਆ ਈ ਓ। ਮੈਂ ਪਾਣੀ ਲੈ ਜਾ। ਮੈਨੂੰ ਲੱਗਦਾ ਪਖੰਡ ਹੀ ਕਰਨ ਦੀ ਫੇਰ ਆਪਣਾ ਡੈਪੀ ਕਾਰ ਵਿਹਾਰ ਕਰਨ ਜਿਹੜਾ ਕਰਦੇ ਹੁੰਦੇ ਅੱਗੇ।
ਹਾਏ, ਮੈਨੂੰ ਤਾਂ ਡਰ ਹੀ ਬੜਾ ਲੱਗਦਾ ਕਿਤੇ ਕੁਛ ਹੋ ਹੀ ਨਾ ਜਾਵੇ ਦੀਦੀ ਤੁਹਾਡੇ।
ਉਹ ਕੁਝ ਨਹੀਂ ਹੁੰਦਾ, ਆ ਜਾਗਾ ਹੁਣ, ਅਸੀਂ ਵੀ ਉੱਤੋਂ ਹੀ ਜਾਣਾ ਤਾਂ ਹੈਗਾ ਹੀ ਆ ਨਾ। ਅੱਛਾ।
ਭੈਣ ਜੀ, ਭੈਣ ਜੀ ਉੱਠੋ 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 ਭੈਣ ਜੀ ਉੱਠ।
ਤਾਈ ਜੀ
ਇਹ ਕੀ ਹੋਇਆ?
ਉੱਠੋ, ਪਾਣੀ ਪੀਓ। ਤਾਈ
ਕੀ ਹੋਇਆ ਵਾ?
ਉੱਠ ਪਾ ਉੱਠ ਪਾਣੀ ਪੀ ਲਓ।
ਫੜ ਮਨ ਵੀ ਪਾਣੀ ਪਾ ਮੂੰਹ ਚ।
ਦੀਦੀ ਤੇ ਡਰ ਹੀ ਬੜਾ ਲੱਗਣ ਡਿਆ ਵਾ, ਪਾਣੀ ਕਿੱਦਾਂ ਪਾਵਾਂ ਮੂੰਹ 'ਚ?
ਇਹ ਚੰਗੇ ਭਲੇ ਸੀਗੇ।
ਤਾਈ ਇਹ ਤਾਈ,
ਪੀਓ।
ਇਹ ਕਈਆਂ ਝੱਸ ਜੋਤੀ ਵਾਲੀ।
ਤਾਈ ਉੱਠ, ਕੀ ਹੋ ਗਿਆ ਵਾ? ਤੂੰ ਚੰਗੀ ਭਲੀ
ਦੀਦੀ ਅਸੀਂ ਅੰਦਰ ਹੀ ਨੀ ਪਾਣੀ ਖਾਂਦੇ, ਮੈਨੂੰ ਤਾਂ ਡਰ ਹੀ ਬਹੁਤ ਲੱਗਣ ਡਿਆ ਵਾ।
ਹਾਂ ਚੰਗੇ ਭਲੇ,
ਹੁਣ ਉਹ ਚੰਗੀ ਭਲੀ ਗੱਲਾਂ ਕਰਨ ਡਈ ਸੀ।
ਆ ਚੰਗੇ ਭਲੇ।
ਤਾਈ,
ਆ ਭੈਣ ਕੀ ਹੋ ਗਿਆ ਵਾ ਹੈ? ਹਾਂ ਚੰਗੇ ਭਲੇ ਸੀਗੇ।
ਤਾਈ ਕੀ ਹੋ ਗਿਆ ਵਾ?
ਅੱਛਾ,
ਤਾਈ ਨੂੰ ਕੀ ਹੋ ਗਿਆ ਵਾ?
ਚੂੜਾ ਪਾ ਆਏ ਤੇ ਚੂੜਾ ਆਏ ਬੀਬੀ, ਮੈਂ ਵੀ ਚੂੜਾ ਪਾਉਣਾ ਵਾ।
ਹਾਂ
ਨਹੀਂ, ਮੇਰਾ ਪਰੋਣਾ ਕਿੱਥੇ ਆ?
ਆ ਜੋਤੀ ਕੀ ਹੋ ਗਿਆ ਤਾਈ ਤੇਰੀ ਨੂੰ ਹੈ?
ਮੇਰਾ ਪਰੋਣਾ, ਮੈਂ ਸ਼ਹਿਰ ਸ਼ਹਿਰ ਜਾਣਾ, ਮੈਂ ਵੀ ਮੈਂ ਵੀ ਜਾਣਾ ਸ਼ਹਿਰ।
ਜੋਤੀ ਹੈ ਜੋਤੀ ਤਾਈ ਨੂੰ ਕੀ ਹੋ ਗਿਆ ਹੈ?
ਤਾਈ ਓਏ ਹੋਸ਼ ਕਰੋ, ਕੀ ਹੋ ਗਿਆ ਵਾ?
ਹਾਂ
ਹੋਸ਼ ਕਰ। ਹਾਏ ਮਨਪ੍ਰੀਤ, ਕਿੰਨਾ ਹਸਾਉਣ ਡਈ ਤਾਈ, ਕਿੰਨਾ ਮਜ਼ਾ ਆਉਣ ਡਿਆ ਨਾ।
ਦੀਦੀ ਹਸਾਉਣ ਨੀ ਡਈ, ਮੈਨੂੰ ਲੱਗਦਾ ਇਹ ਕਰਨੀ ਨੂੰ ਭਰਨੀ ਪੈ ਗਈ ਆ ਸਾਨੂੰ।
ਆ ਵੇ ਰੌਣਕ ਲਾਈ ਤਾਈ।
ਚੱਲ ਨੀ ਉੱਠ, ਚੱਲ ਉੱਠ, ਮੈਂ ਸੌਣਾ ਇੱਥੇ, ਚਲੋ।
ਕਿਉਂ, ਕੀ ਹੋ ਗਿਆ ਤਾਈ ਨੂੰ?
ਮੈਨੂੰ ਲੱਗਦਾ ਇਹ ਪਾਗਲ ਪੁਗਲ ਹੋ ਗਏ ਆ।
ਸਦਮਾ ਤਾਂ ਨਹੀਂ ਲੈ ਗਏ ਕਿਤੇ ਜ਼ਿਆਦਾ ਹੀ? ਸਾਡੀਆਂ ਗੱਲਾਂ ਗੁੱਲਾਂ ਤਾਂ ਨਹੀਂ ਦਿਮਾਗ ਤੇ ਲਾ ਲਈਆਂ ਜਿਹੜੀਆਂ ਆਪਾਂ ਕਰਨ ਡੇ ਸੀ?
ਕੀ ਪਤਾ ਮੈਨੂੰ ਹੁਣ, ਤੇ ਜੇ ਕਿਤੇ ਆ ਗਿਆ ਨਾ ਮਨਜੋਤ, ਉਹਨੇ ਆਉਂਦਿਆਂ ਹੀ ਸਾਨੂੰ ਝਟਕਾ।
ਪਤਾ ਹੀ ਕਰੀ ਮੰਮੀ, ਮੇਰੀ ਗੱਲ ਸੁਣੋ, ਰਹਿਣ ਦੋ, ਅਸੀਂ ਸੋਚ ਸਮਝਾਂਗੇ ਸੁੱਤੀ ਆ। ਆਜੋ ਉੱਠ ਕੇ ਚੱਲ ਜਾਓ ਲਾਗੋ।
ਆਹੋ ਚਲੋ, ਆਹੋ ਚਲ ਸਿੱਧੇ ਕਰ ਆ ਜਾ।
ਮਨਪ੍ਰੀਤ ਆ ਜਾ, ਮੌਕਾ ਸਾਂਭ ਲਈਏ। ਮਾੜੀ ਜੀ ਕਰ ਦੋ, ਮੈਨੂੰ ਡਰ, ਮੈਂ ਧਿਆਨ ਰੱਖਦੀ, ਤੁਸੀਂ ਕਰੋ।
ਹੈਂ ਤੇ ਲੰਮੇ ਪਾ ਦੋ, ਤੁਸੀਂ ਧਿਆਨ ਰੱਖੋ ਉਹਦਾ।
ਮੰਮੀ ਫੜੋ ਲੱਤਾਂ ਲੁੱਤਾਂ ਸਾਹਮਣੇ ਕਰੋ। ਇਹ ਨਾ ਵੇਖ ਕਰੇ ਕੋਈ ਤੇ ਭਰੇ ਕੋਈ, ਬੇਨਮੁਖ ਦੀ ਸਜ਼ਾ ਲੈ।
ਹੈਂ ਤੇ ਹੋਰ
ਚਲ ਆ
ਆਜੋ।
ਮੈਨੂੰ ਤੇ ਕਈ ਵਾਰੀ ਇਹੋ ਹੀ ਲੱਗਦਾ ਰੱਬ ਹੈ ਹੀ ਨਹੀਂ।
ਚਲ ਆ ਜਾਓ।
ਰੱਬ ਵੀ ਨਾ ਲੁੱਚਿਆਂ ਦਾ ਤੇ ਉੱਚਿਆਂ ਦਾ ਹੀ ਸਾਥ ਦਿੰਦਾ ਹੀ।
ਹਾਏ ਮੈਨੂੰ ਹੁਣ ਹੋਰ ਤਰ੍ਹਾਂ, ਜਿਹੜਾ ਮਾੜੇ ਕੰਮ ਕਰਦਾ ਨਾ ਰੱਬ ਫੇਰ ਉਹਨਾਂ ਵੱਲ ਤੇ ਬਣ ਜਾਣਾ ਵੇਖੀ ਐਂਡ ਤੇ।
ਹੋਰ ਹਾਏ ਬਣ ਕੀ ਗਿਆ, ਮੈਨੂੰ ਤਾਂ ਸੱਚੀ ਡਰ ਬੜਾ ਲੱਗਣ ਡਿਆ।
ਮੈਂ ਸੋਚਿਆ ਕਿ ਮਜ਼ਾਕ ਕਰਨ ਡੇ ਆ, ਉਦਾਂ ਹੀ ਡੇ ਆ।
ਤੇ ਮੈਂ ਤੇ ਆਪ ਪਹਿਲਾਂ ਹੱਸਣ ਡਈ ਸੀ, ਮੈਨੂੰ ਕੀ ਪਤਾ ਸੀਗਾ ਵੀ ਇਹ ਸੀਰੀਅਸ ਮੈਟਰ ਵਾ।
ਹਾਏ ਡਰ ਲੱਗੀ ਜਾਂਦਾ, ਆ ਜਾ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਤਾਜ, ਨਿਮਾਣਿਆਂ ਆਪਣੇ ਤਾਜ ਆਉਂਦੇ ਹੋ।
ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ, ਪਰਮ ਪਿਤਾ ਪਰਮ ਪਰਮਾਤਮਾ, ਸਭ ਦਾ ਭਲਾ ਸਭ ਦੇ ਕਾਰਜ।
ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਕਿਰਪਾ ਕਰੋ।
ਰਹਿਮਤਾਂ ਭਲਾ ਕਰੀ ਬਾਪਾ ਸੱਚਾ।
ਆਪ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਕੀਰਤਨ ਸੋਹਿਲੇ ਦੀ ਬਾਣੀ ਸੁਰਤਾ ਸੰਗੀ ਸੇਵਨ ਹੋਈ ਹੈ। ਗੁਰੂ ਦੀ ਮਾਫੀ ਬਖਸ਼ਿਸ਼ ਬਾਣੀ ਸੰਗਤ ਦੀ ਚੜ੍ਹਦੀ ਕਲਾ ਕਰਦਿਆਂ ਆਪਣੇ ਚਰਨਾਂ ਤੋਂ ਗੁਰਸਿੱਖੀ ਜੀਵਨ ਬਖਸ਼ਣ ਕਰਨਾ। ਨਿੱਜੀ ਆਸਣ ਤੇ ਵਿਰਾਜਮਾਨ ਹੋਵੋ, ਸੰਗਤਾਂ ਨੂੰ ਦਰਸ਼ਨ ਬਖਸ਼ੋ। ਅੰਮ੍ਰਿਤ ਵੇਲੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਵੋ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਓ।
ਬਾਣੀ ਪੜ੍ਹਨ ਦਾ ਉਦਮ ਬਖਸ਼ਿਸ਼ ਕਰਿਓ, ਆਪ ਕਿਰਪਾ ਕਰਿਓ। ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਦਾ ਭਲਾ ਕਰਨਾ ਪਾਤਸ਼ਾਹ, ਸਭ ਦੇ ਕਾਰਜ ਪੂਰੇ ਕਰਨੇ ਪਾਤਸ਼ਾਹ, ਰਹਿਮਤਾਂ।
ਦਾਲ ਤਾਂ ਬਣ ਗਈ, ਚੌਲ ਇੱਥੇ ਰੱਖਦਾ।
ਜੋਤੀ, ਬਣ ਗਈ ਰੋਟੀ?
ਹਾਂਜੀ ਡੈਡੀ, ਬਣ ਗਈ ਜੀ।
ਕੀ ਬਣਾਇਆ?
ਦਾਲ ਚੌਲ ਬਣਾਏ ਅੱਜ।
ਜਰਦਾ ਬਣਾ ਲੈਂਦੀ ਸਗੋਂ।
ਜਰਦਾ? ਡੈਡੀ ਤੁਸੀਂ ਮੈਂ ਵੇਖਣ ਦੀ ਕੱਲ ਦੇ ਬੜੇ ਖੁਸ਼ ਜੇ, ਜਰਦਾ ਬਣਾ ਲੈਂਦੇ, ਖੁਸ਼ੀ ਦਾ ਗੱਲ ਕੀ ਹੈ?
ਗੱਲ ਹੀ ਕੋਈ ਖੁਸ਼ੀ ਵਾਲੀ ਆ ਕਿ।
ਤੇ ਮੈਨੂੰ ਤਾਂ ਦੱਸੋ ਗੱਲ ਹੋਈ ਕੀ ਆ?
ਦੱਸਦਾ।
ਹਾਂਜੀ ਹਾਂਜੀ।
ਹੁਣ ਮੈਂ ਤੈਨੂੰ ਚਾਅ ਨਾਲ ਦੱਸ ਹੀ ਦਿੰਦਾ।
ਦੱਸੋ ਦੱਸੋ, ਮੈਂ ਤਾਂ ਪੁੱਛਣ ਡਈ ਆ।
ਜਿਹੜੀ ਮਨਪ੍ਰੀਤ ਦੀ ਸੱਸ ਵਾ ਨਾ, ਉਹਨੇ ਉਹ ਜ਼ੁਲਮ ਜਿਹੜਾ ਕਬੂਲ ਕਰ ਲਿਆ ਵਾ
ਹਾਂਜੀ। ਐਦਾਂ ਕਿੱਦਾਂ ਡੈਡੀ ਕਬੂਲ ਲਿਆ?
ਵੀ ਅਮਨ ਨੂੰ ਅਸੀਂ ਮਾਰਿਆ।
ਐਦਾਂ ਕਿੱਦਾਂ ਉਹਨੇ ਕਹਿਤਾ ਵੀ ਮੈਂ ਮਾਰਿਆ ਉਹਨੂੰ?
ਮੈਂ ਪ੍ਰੂਫ ਸਾਰੇ ਇਕੱਠੇ ਕਰ ਲਏ।
ਮੈਂ ਨਹੀਂ ਮੰਨਦੀ ਉਹਨੇ ਕਿਹਾ ਏ।
ਮੈਂ ਕਿਹਾ ਤੂੰ ਵੇਖ,
ਬਾਬਾ ਜੀ, ਉਹਨੂੰ ਮੇਰੇ ਮੁੰਡੇ ਨੇ ਹੀ ਮਾਰਿਆ।
ਸੁਣ। ਕਿਉਂ?
ਹਾਂ ਮਾਤਾ, ਪੂਰੀ ਗੱਲ ਦੱਸ, ਉਹਨੂੰ ਕਿੱਦਾਂ ਮਾਰਿਆ ਗਿਆ? ਏਦਾਂ ਹੀ ਤੁਹਾਨੂੰ ਮੈਂ ਦੱਸਿਆ ਵੀ ਗੈਸ ਚਲਾਇਆ ਤੇ ਚਾਹ ਕਿਹਾ ਤਾਂ ਬਣਾ ਦੋ, ਚਾਹ ਬਣਾਉਣ ਗਈ ਤੇ ਉਹ ਚਾਲੂ ਹੀ ਨਾ, ਜਦੋਂ ਅੱਗ ਲਾਈ ਤੇ ਉਹ ਅੱਗ ਮੱਚ ਗਈ ਤੇ ਸੜ ਗਈ। ਬਾਬਾ ਜੀ, ਮੈਨੂੰ ਨਹੀਂ ਹੁਣ ਜ਼ਿਆਦੀਆਂ ਗੱਲਾਂ ਦਾ ਪਤਾ। ਬਾਬਾ ਜੀ, ਮੈਨੂੰ ਮਾਫ ਕਰ ਦਿਓ। ਮੇਰਾ ਮੁੰਡਾ
ਹੁਣ ਆਇਆ ਸੱਚ ਸਾਹਮਣੇ।
ਹਾਏ ਡੈਡੀ, ਇਹਨੇ ਤਾਂ ਸਾਰਾ ਕੁਝ ਕਬੂਲ ਕਰ ਲਿਆ ਇਹਨੇ ਤਾਂ।
ਚਾਹੀ ਮੈਂ
ਹੁਣ ਸੱਚ ਆਇਆ ਨਾ ਸਾਹਮਣੇ। ਹੁਣ ਇਹਨਾਂ ਦੋਵਾਂ ਨੂੰ, ਮਾਂ ਪੁੱਤਾਂ ਨੂੰ ਸਜ਼ਾ ਮਿਲਣੀ ਆ, ਮਨਜੋਤ ਨੂੰ, ਉਹਦੀ ਮਾਂ ਨੂੰ।
ਤੇ ਜਿਹੜੀ ਸਜ਼ਾ ਜੇ ਮੈਂ ਦੋਨਾਂ ਨੂੰ ਦਵਾਉਣੀ ਸੀ ਤੇ ਤੁਹਾਡੇ ਦਿਮਾਗ 'ਚ ਫਰਕ ਤਾਂ ਨਹੀਂ ਪੈ ਗਿਆ? ਪਹਿਲਾਂ ਦਵਾਉਂਦੇ ਜਦੋਂ ਅਮਨ ਮਰ ਗਈ ਤੇ ਹੁਣ ਤੁਹਾਨੂੰ ਦਵਾਉਣ ਦਾ ਕੀ ਫਾਇ- ਫਾਇਦਾ ਵਾ? ਹੁਣ ਤੁਸੀਂ ਤੁਹਾਡਾ ਕੀ ਇਰਾਦਾ ਮਨਪ੍ਰੀਤ ਘਰ ਆ ਕੇ ਬਹਿ ਜੇ?
ਅਸੀਂ ਕਰਦਾ ਕੀ ਮੈਂ? ਕੋਈ ਮੇਰੇ ਕੋਲ ਰਾਹ ਹੀ ਹੈ ਨਹੀਂ। ਉਹ ਇੰਨੇ ਰਾਹ ਕਾਤ ਹੀ ਮੁੰਡਾ। ਹੁਣ ਤੈਨੂੰ ਮੈਂ ਕੀ ਦੱਸਾਂ ਜੋ
ਹੁਣ ਮਾਂ ਤਾਂ ਜਾਏਗੀ ਜਾਏਗੀ ਜੇਲੇ ਤੇ ਪੁੱਤ ਵੀ ਜਾਏਗਾ ਤੇ ਦੁਖੀ ਤਾਂ ਤੁਹਾਡੀ ਧੀ ਨੇ ਹੋਣਾ ਜਿਹਨੇ ਇੱਥੇ ਆ ਕੇ ਬਹਿ ਜਾਣਾ।
ਤੇ ਮੇਰੀ ਧੀ ਨੂੰ ਇਹਨੇ ਦੁਖੀ ਕੀਤਾ ਸੀ, ਮੇਰੀ ਧੀ ਨੂੰ ਇਹਨੇ ਦੁਖੀ ਕੀਤਾ। ਮੈਂ ਤੈਨੂੰ ਦੱਸ ਨਹੀਂ ਸਕਦਾ, ਤੂੰ ਮੇਰੀ ਧੀ ਆ। ਇਹਨੇ ਮੇਰੀ ਧੀ ਜਦੋਂ ਗਈ ਸੀ ਨਾ ਅਮਨ ਨੂੰ ਮਿਲਣ, ਇਹ ਮੁੰਡੇ ਨੇ ਫੋਟੋਆਂ ਖਿੱਚ ਲਈਆਂ ਸੀ। ਮੁੰਡਾ ਆਂਦਾ ਸੀ ਵੀ ਮੇਰੇ ਨਾਲ ਵਿਆਹ ਕਰਾਏਂਗੀ ਤੇ ਮੈਂ ਤੈਨੂੰ ਛ- ਛੱਡਣਾ ਨਹੀਂ, ਮੈਂ ਤੈਨੂੰ ਛੱਡਣਾ ਨਹੀਂ ਗਾ ਇਹ।
ਤੇ ਡੈਡੀ ਜਦੋਂ ਮਨਪ੍ਰੀਤ ਘਰ ਆ ਕੇ ਬਹਿ ਜਾਏਗੀ, ਉਹ ਵੀ ਦਵਾਜੂ ਹੋਈ ਨਹੀਂ, ਉਹਨਾਂ ਕਿੰਨੇ ਵਿਆਹ ਕਰਾਉਣਾ? ਇਹੋ ਗਲਤੀ ਤੁਸੀਂ ਹੁਣ ਕਰਨ ਦੇ ਜੇ।
ਤੇ ਮੈਂ ਕੀ ਕਰਦਾ, ਮੈਂ ਕੀ ਕਰਾਂ? ਮੈਨੂੰ ਤੂੰ ਦੱਸ ਮੈਂ ਕੀ ਕਰਾਂ?
ਮੈਨੂੰ ਤਾਂ ਆਪ ਨਹੀਂ ਪਤਾ ਜ਼ਿੰਦਗੀ ਨੇ ਉਹਨੂੰ ਕਿਹੜੇ ਮੋੜ ਤੇ ਲਿਆ ਕੇ ਖੜਾ ਕਰਤਾ।
ਮੈਂ ਤੇ ਇਹੋ ਰੋਣੇ ਰੋਣ ਡਿਆ ਵੀ
ਤੁਸੀਂ ਉਹਨੂੰ ਜਵਾਈ ਨੂੰ ਸਜ਼ਾ ਦਵਾਉਂਦੇ ਦਵਾਉਂਦੇ, ਉਹਦੀ ਮਾਂ ਨੂੰ ਦਵਾਉਂਦੇ ਦਵਾਉਂਦੇ, ਆਪਣੀ ਧੀ ਨੂੰ ਵੀ ਸਜ਼ਾ ਨਾਲ ਹੀ ਦੇਣ ਦੇ ਜੇ।
ਜ਼ਿੰਦਗੀ ਨੇ ਮੈਨੂੰ ਪਤਾ ਨਹੀਂ ਕਿਹੜੇ ਮੋੜ ਤੇ ਲਿਆ ਕੇ ਖੜੇ ਕਰ ਦਿੱਤਾ। ਹੁਣ ਮੈਂ ਦੱਸ ਕਰਾਂ ਕੀ ਇਹਦੇ ਵਿੱਚ, ਕੀ ਕਰਦਾ ਮੈਂ?
ਇਹਦੇ ਵਿੱਚ ਸਜ਼ਾ ਦਵਾਉਂਦੇ ਗਲਤੀ ਮਨਪ੍ਰੀਤ ਨੂੰ ਸਾਰੀ ਸਜ਼ਾ ਮਿਲਣੀ ਆ, ਉਹਨਾਂ ਨੂੰ ਮਾਂ ਪੁੱਤਾਂ ਨੂੰ ਕੋਈ ਨਹੀਂ ਮਿਲਣੀ।
ਉਹ ਰੱਬ ਵਰਗਾ ਮੇਰਾ ਭਰਾ ਸੀ, ਉਹਨੂੰ ਮੇਰੇ ਵਰਖ ਖਿਲਾਫ ਕਰਾਤਾ ਇੰਨੇ ਮੁੰਡੇ ਨੇ। ਮਾਰਨਾ ਤੇ ਮੈਂ ਮਨਜੋਤ ਨੂੰ।
ਡੈਡੀ ਤੁਸੀਂ ਸਠਿਆ ਗਏ ਜੇ ਉਹਦਾ।
ਉਹ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੁੰਦਾ, ਜੋ ਹੋਊਗਾ ਵੇਖੀ ਜਾਊਗੀ। ਪਰ ਹੁਣ ਮੈਂ ਸਜ਼ਾ ਇਹਨੂੰ ਦਵਾ ਕੇ ਛੱਡਣੀ ਛੱਡਣੀ।
ਆਹ ਵੇਖੋ ਤੁਹਾਡੇ ਗਾੜੀ ਉਹਦੇ ਹੱਥ, ਮਨਪ੍ਰੀਤ ਨੂੰ ਹੋਰ ਦੁੱਖ ਨਾ ਦਿਓ।
ਉਹ ਅੱਗੇ ਬੜੀ ਦੁਖੀ ਆ।
ਕੋਈ ਗੱਲ ਨਹੀਂ ਗੀ, ਤੈਨੂੰ ਕੀ ਪਤਾ ਵਾ, ਇਹ ਰਲ ਕੇ ਹੀ ਸਾਜ਼ਿਸ਼ ਚੱਲਣ ਡਈ ਸਾਰੀ।
ਡੈਡੀ, ਮਰਜ਼ੀ ਕਰੋ ਆਪਣੀ, ਜੋ ਕੁਝ ਕਰਨਾ ਤੁਸੀਂ, ਪਰ ਸੋਚ ਸਮਝ ਕੇ ਕਰਿਓ ਜੋ ਵੀ ਕਰਨਾ।
ਕੋਈ ਨਹੀਂ, ਜੋ ਹੋਊਗਾ ਚੰਗਾ ਹੀ ਕਰਨਾ ਮੇਰੇ ਮਾਲਕ ਨੇ। ਹੁਣ ਹੁਣ ਸਾਨੂੰ ਰਾਹ ਲੱਭ ਗਏ ਆ, ਪਤਾ ਲੱਗ ਗਿਆ, ਪ੍ਰੂਫ ਮਿਲ ਗਏ ਆ। ਹੁਣ ਤੇ ਮੈਂ ਇਹਨੂੰ ਮੁੰਡੇ ਨੂੰ ਤੇ ਉਹਦੀ ਮਾਂ ਨੂੰ ਸਜ਼ਾ ਦਵਾ ਕੇ ਹੀ ਛੱਡਣੀ ਆ। ਵੇਖੀ ਜਾਓ ਜੋ ਕੋਈ ਨਹੀਂ, ਤੂੰ ਮੈਂ ਆਪੇ ਸਮਝੂਗਾ, ਮੈਨੂੰ ਪਤਾ ਵਾ।
ਡੈਡੀ, ਤੁਸੀਂ ਸਮਝਣ ਨਹੀਂ ਡੇ ਗੱਲ ਨੂੰ। ਤੁਸੀਂ ਪਛਤਾਉਣਾ ਇੱਕ ਦਿਨ।
ਆਹ।
ਡੈਡੀ ਨੇ ਕਿਸੇ ਦੀ ਮੰਨਣੀ ਹੋਏ ਫੇਰ ਵਾ ਨਾ। ਇਹਨਾਂ ਨੂੰ ਤਾਂ ਭੂਤ ਸਵਾਰ ਆ, ਇਨਸਾਫ ਦਾ, ਇਨਸਾਫ ਦਾ। ਇਹਨਾਂ ਨਹੀਂ ਪਤਾ ਉਹਨਾਂ ਮਾਂ ਪੁੱਤਾਂ ਨੂੰ ਸਜ਼ਾ ਕਾਹਦੀ, ਕੁੜੀ ਨੂੰ ਸਜ਼ਾ ਦਿਵਾਉਣੀ ਇਹਨਾਂ।